ਆਪਾਂ ਨੇ ਸ਼ੁਰੂ ਕੰਮ ਫੇਰ, ਕਈ ਦਿਨ ਨਹੀਂ ਵਲੌਗ ਬਣਿਆ। ਹੁਣ ਆਪਾਂ ਇਹਦੇ ਬੈਰਿੰਗ ਲੱਗਿਆ ਮੋਟੇ ਕਰਨ, ਸ਼ਾਫਟ ਮੋਟੀ ਪਾਣੀ ਸੀ ਤੇ ਸ਼ਾਫਟ ਮੋਟੀ ਪਾਣੀ ਸੀ। ਹੁਣ ਆਪਾਂ ਨੇ ਆਹ ਪੁੱਟ ਕੇ ਇੱਥੋਂ ਜੁਗਾੜ ਮੋਗੇ ਖੁੱਲ੍ਹੇ ਕਰਨੇ ਨੇ। ਇਹ ਮੋਗੇ ਜਦੋਂ ਖੁੱਲ੍ਹੇ ਕਰਨੇ ਨੇ, ਧਿਆਨ ਰੱਖਣਾ ਪੈਣਾ ਵੀ ਇਹ ਪੂਰਾ ਪੂਰਾ ਹੀ ਬੋਰ ਚਾਹੀਦਾ ਇੱਥੇ, ਵੀ ਇਹਦਾ ਸੈਂਟਰ ਨਹੀਂ ਹਿੱਲਣਾ ਚਾਹੀਦਾ। ਹੁਣ ਮੈਂ ਇਹਦਾ ਸੈਂਟਰ ਮਿਣ ਲਿਆ, ਇਹਦਾ ਸੈਂਟਰ ਬਣਦਾ ਇੱਥੇ ਕੁ 23.5 ਸੈਂਟੀਮੀਟਰ, ਨਾ ਅੱਗੇ ਨਾ ਪਿੱਛੇ। ਤੇ ਹੁਣ ਆਪਾਂ ਤੁਹਾਨੂੰ ਨਾ ਆਹ ਪੁੱਟ ਪੱਟ ਕੇ ਮੋਗੇ ਖੁੱਲ੍ਹੇ ਕਰਕੇ ਫੇਰ ਵਿਖਾਉਂਦੇ ਆ। ਆ ਲਓ ਜੀ, ਆਪਾਂ ਪੁੱਟ ਲਿਆ। ਹੁਣ ਦੇਖਦੇ ਆ ਵੀ ਦੂਜੀਆਂ ਸ਼ਾਫਟਾਂ ਦੇ ਸੈਂਟਰ ਕਿੱਥੇ ਨੇ, ਫਿਰ ਸ਼ਾਇਦ ਲਾਉਣ ਦੀ ਲੋੜ ਪਵੇ ਜਾਂ ਨਾ ਪਵੇ। ਤੇ ਆਹ ਦੇਖੋ, ਇੱਥੋਂ ਪੁੱਟ ਲਿਆ ਆਪਾਂ ਨੇ ਉਹ ਕੜਾ ਜਿਹਾ ਉਹਨਾਂ ਨੇ ਲਾਇਆ ਸੀ ਐਕਸਟਰਾ ਇਹਦੇ ਉੱਤੇ। ਤੇ ਹੁਣ ਆਪਾਂ ਇਹਦਾ ਸੈਂਟਰ ਮਿਣ ਕੇ ਮੋਗਾ ਖੁੱਲ੍ਹਾ ਕਰ ਦਾਂਗੇ। ਹਾਊਸਿੰਗ ਆਪਾਂ ਲੈ ਆਂਦੇ, ਬੈਰਿੰਗ ਵੀ ਲੈ ਆਏ, ਸ਼ਾਫਟ ਵੀ ਹੈਗੀ ਆ ਆਪਣੇ ਕੋਲ, ਤੇ ਆਪਾਂ ਪਾ ਦੇਣੀ। ਗੈਡਰਮ ਬਣਾਉਣਾ ਪੈਣਾ ਨਵਾਂ। ਓਏ ਹੋਏ ਕ੍ਰਿਸ਼ਨ, ਹਨਾ, ਗੈਡਰਮ ਵੀ ਨਵਾਂ ਬਣਾਉਣਾ ਪੈਣਾ ਕਿ ਗੁੱਟ ਕੇ ਪੱਟ ਕੇ ਲਾ ਦਈਏ ਇਹਦੇ? ਚਲੋ, ਨਵਾਂ ਬਣਾ ਦਾਂਗੇ। ਕਰ ਦਿੱਤਾ ਜੀ ਆਪਾਂ ਨੇ ਇੱਕ ਮੋਗਾ ਖੁੱਲ੍ਹਾ। ਥ੍ਰੈਸ਼ਰ ਵਾਲੀ ਸ਼ਾਫਟ ਪਤਲੀ ਰਹਿਣ ਦੇਣੀ ਆ। ਇਹਦਾ ਤੇ ਟੁੱਟੀ ਦਾ ਸਿਆਪਾ ਬਹੁਤ ਹੈ, ਭੈਣ ਚੋਦ, ਬੜਾ ਕੋ। ਆ ਦੇਖੋ, ਆ ਲੱਗ ਗਿਆ ਹਾਊਸਿੰਗ ਆਪਣਾ, ਬੜੀ ਮਿਹਨਤ ਆਈ ਆ। ਸੁਰਾਖ ਕਰਤਾ ਵਾ ਖੁੱਲ੍ਹਾ। ਹੁਣ ਸੁਰਾਖ ਕੱਢ ਕੇ ਤੇ ਨਟ ਵੈਲਡਿੰਗ ਕਰ ਦਾਂਗੇ ਅੰਦਰ। ਇਹ ਜਦੋਂ ਇਹ ਸ਼ਾਫਟ ਟੁੱਟ ਜੇ ਫਿਰ ਤੇ ਬਹੁਤ ਜੱਬ ਛਿੜਦਾ ਜਾਨ ਨੂੰ। ਥ੍ਰੈਸ਼ਰ ਵਾਲੀ ਦੀ ਕੋਈ ਗੱਲ ਨਹੀਂ ਹੁੰਦੀ, ਇਹ ਪਤਲੀ ਠੀਕ ਹੈ। ਆ ਜਾਓ, ਹੁਣ ਦੂਜਾ ਪਾਸਾ ਕਰਦੇ ਆ। ਕ੍ਰਿਸ਼ਨ, ਚੁੱਕ ਸਮਾਨ ਪੁੱਤ ਓਏ। ਆ ਜਾਓ ਜੀ ਇੱਧਰ ਹੁਣ। ਹੋਰ ਤੇ ਗੱਲ ਕੋਈ ਨਹੀਂ, ਇਹਦੀ ਮਿਣਤੀ ਗਿਣਤੀ ਬਹੁਤ ਕਰਨੀ ਪੈਂਦੀ ਆ ਵੀ ਸੈਂਟਰ ਨਾ ਇਹਦਾ ਹਿੱਲ ਜੇ ਇਹਦਾ। ਉਹ ਕ੍ਰਿਸ਼ਨ, ਤਾਰ ਫੜਾਈਂ ਪੁੱਤ, ਨਾਲੇ ਫੁੱਟਾ ਫੜਾ ਦੀਂ। ਇਹਦਾ ਸੈਂਟਰ ਪੂਰਾ ਕੱਢਣਾ ਪੈਣਾ ਸ਼ਾਫਟ ਦਾ। ਉਹ ਫਰਮਾ ਕਿੱਥੇ ਆ? ਫਰਮਾ। ਆ ਵੇਖੋ, ਅਸੀਂ ਨਾ ਇੱਥੋਂ ਮੈਂ ਮਿਣ ਕੇ ਇਹਦਾ 23.5 ਸੈਂਟੀਮੀਟਰ ਤੇ ਇਹਦਾ ਸੀ ਸੈਂਟਰ, 23.5 ਸੈਂਟੀਮੀਟਰ ਤੇ। ਫਿਰ ਇੱਕ ਤੁਹਾਨੂੰ ਵਿਖਾਉਂਦੇ ਆ, ਇੱਕ ਆਹ ਪੁਰਜਾ ਬਣਾਇਆ। ਆਹ ਵੇਖੋ, ਆਹ ਪੁਰਜਾ ਬਣਾ ਕੇ ਹਾਊਸਿੰਗ ਦੇ ਸਾਈਜ਼ ਦਾ ਫਿਰ ਇੱਥੇ ਲਾਵਾਂਗੇ, ਫਿਰ ਮਿਣਾਂਗੇ ਇਹਨੂੰ। ਆਹ ਵੇਖੋ, ਸੈਂਟਰ ਲੱਗਿਆ ਇਹਦਾ, ਆਹ ਜਿਹੜਾ ਇਹਦਾ ਸੈਂਟਰ ਲਾ ਕੇ ਫਿਰ ਸਾਰੀਆਂ ਨਿਸ਼ਾਨੀਆਂ ਨਿਸ਼ੂਨੀਆਂ ਲਾ ਕੇ ਫਿਰ ਘਸਾਵਾਂਗੇ ਓਨਾ ਓਨਾ ਕੁ। ਇਹ ਮੇਰੇ ਹਿਸਾਬ ਨਾਲ ਇੱਥੇ ਕੁ ਆਊਗਾ ਲੋਟ।
ਚਲੋ, ਹੁਣ ਵੀਡੀਓ ਨਹੀਂ ਬਣਾਉਣ ਵਾਲਾ ਹੋ ਗਈ ਹੈਗਾ, ਨਹੀਂ ਤਾਂ ਮੈਂ ਤੁਹਾਨੂੰ ਵਿਖਾਉਂਦਾ ਵੀ ਕਿਵੇਂ ਕੱਢਣਾ ਸੀ ਸੈਂਟਰ। ਹੁਣ ਬਾਅਦ ਚ ਵਿਖਾਉਂਦੇ ਆ ਤੁਹਾਨੂੰ। ਲਓ ਜੀ, ਸੁਰਾਖ ਆਪਾਂ ਕਰਕੇ ਬੋਰ ਖੁੱਲ੍ਹੇ, ਬਰੈਕਟ ਕੱਸਤੇ, ਕਰਤੇ ਅੰਦਰੋਂ ਟੋਪੀਆਂ ਵੈਲਡਿੰਗ। ਹੁਣ ਆਪਾਂ ਸ਼ਾਫਟ ਦਾ ਸੈਂਟਰ ਮਿਣ ਲਿਆ, ਬੈਰਿੰਗ ਠੋਕ ਲਿਆ ਇੱਕ ਇੱਕ ਵਿੱਚ। ਲਓ ਜੀ, ਹੁਣ ਆਪਾਂ ਗਾਈਡ ਡਰਮ ਪਾ ਕੇ ਤੇ ਬਣੇ ਰਹੋ ਵੀਡੀਓ ਦੇ ਨਾਲ, ਚੈਨਲ ਕਰ ਲਓ ਸਬਸਕ੍ਰਾਈਬ, ਫਿਰ ਅੱਗੇ ਪ੍ਰੋਜੈਕਟ ਵਿਖਾਉਂਦੇ ਆ ਤੁਹਾਨੂੰ ਕੀ ਕੀ ਹੋਊਗਾ।